ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਵੀਰ ਜੀ ਸਾਰਿਆਂ ਦਾ ਜੀ ਆਪਣੇ YouTube channel ਤੇ। ਵੀਰ ਜੀ, ਅੱਜ ਆਪਾਂ ਤੁਹਾਨੂੰ 6 ਟ੍ਰੇਲਰ ਦਿਖਾਵਾਂਗੇ ਜੀ। 12 ਫੁੱਟ ਹੈ ਜੀ, 2 ਪੀਸ 12 ਫੁੱਟ ਹੈ, 2 ਪੀਸ 14 ਫੁੱਟ ਹੈ, ਇੱਕ 13 ਫੁੱਟ ਵੀ ਹੈਗਾ ਹੈ ਜੀ ਤੇ ਇੱਕ 16 ਫੁੱਟ ਹੈ। ਸਾਰਿਆਂ ਦਾ ਰਿਵਿਊ ਫੁੱਲ ਕਰਾਵਾਂਗੇ ਵੀਰ ਜੀ, ਵੀਡੀਓ ਫੁੱਲ ਦੇਖਿਓ। ਬਿਲਕੁਲ ਜਾਇਜ਼ ਰੇਟ ਦੇ ਵਿੱਚ ਟ੍ਰੇਲਰ ਦਿਖਾਵਾਂਗੇ ਜੀ, ਫੁੱਲ ਹੈਵੀ ਹੋਣਗੇ, ਜਿਹੜਾ ਮਰਜ਼ੀ ਮਾਲ ਲੋਡ ਕਰਿਓ। ਸਭ ਤੋਂ ਪਹਿਲਾਂ ਇਹ ਨੀਲੇ ਤੋਂ ਸਟਾਰਟ ਕਰਦੇ ਹਾਂ ਵੀਰ ਜੀ। ਇਹ ਆਰਡਰ 'ਤੇ ਤਿਆਰ ਹੋਇਆ ਖੜ੍ਹਾ ਹੈ ਜੀ, ਆਗਰੇ ਵਿੱਚ ਜਾਣਾ ਹੈ, ਆਲੂ ਦੇ ਵਿੱਚ ਟਰਾਲਾ ਚੱਲਣਾ ਹੈ ਜੀ। ਬਿਨਾਂ ਮੱਛੀ ਤੋਂ ਬਾਈ ਨੇ ਰੈਡੀ ਕਰਾਇਆ ਹੈ ਜੀ। ਹਾਲੇ ਮੋਡੀਫਾਈ ਦੀ ਥੋੜ੍ਹੀ ਅਸੈਸਰੀ ਰਹਿੰਦੀ ਆ, ਲਾਈਟਾਂ ਲੂਟਾਂ ਲੱਗ ਗਈਆਂ ਇਹਨੂੰ। ਇਹਦਾ 2.25 ਫੁੱਟ ਬਾੜ ਹੈ ਜੀ, 2.5 ਫੁੱਟ ਬਿੱਡ ਹੈ, 10 ਇੰਚੀ ਚਾਸੀ ਹੈ, 4-2 ਦੇ ਥੱਲੇ ਬੱਤੇ ਨੇ, ਡਬਲ ਜੈਕ ਹੈ ਜੀ। 4-2 ਦੇ ISI ਮਾਰਕਾ ਬੱਤੇ ਨੇ ਜੀ, ਹਰੇਕ ਬੱਤੇ ਤੇ ਮੋਹਰ ਲੱਗੀ ਮਿਲੂਗੀ ਤੁਹਾਨੂੰ। ਚਾਸੀ ਓਰੀਜਨਲ MC ਦੀ ਹੈ ਜੀ, ਨੀਚੇ ਚਾਸੀ ਨੂੰ ਸਪੋਰਟ ਵੀ ਲਾਈ ਹੋਈ ਹੈ, ਡਬਲ ਜੈਕ ਹੈ। ਜੈਕ ਵਾਲੀ ਪਟੀਸ਼ਨ ਚੈੱਕ ਕਰ ਲਓ ਵੀਰ ਜੀ, ਫੁੱਲ ਹੈਵੀ ਲੱਗੀ ਹੋਈ ਹੈ, ਜਿੰਨਾ ਮਰਜ਼ੀ ਲੋਡ ਪਾ ਕੇ ਚੱਕ ਦਿਓ, ਕੋਈ ਦਿੱਕਤ ਨਹੀਂ ਆਊਗੀ। ਟਾਇਰ ਇਹ ਥੋੜ੍ਹਾ ਇੱਥੇ ਵੀਰ ਜੀ ਮੱਟੀ ਭਰਤ ਪਿਆ ਹੋਇਆ ਹੈ, ਰੇਤਾ ਜਿਹਾ ਹੈ, ਇਹ ਟਾਇਰਾਂ ਦੇ ਵਿੱਚ ਫਸਦਾ ਹੈ, ਹਲੇ ਇੰਨਾ ਸੈੱਟ ਨਹੀਂ ਹੁੰਦਾ। ਇਹ ਟਾਇਰ 35-40 ਪੈਸੇ ਬੇਦਾਗ ਨੇ ਜੀ। ਹੱਬ ਚੈੱਕ ਕਰੋ ਵੀਰ ਜੀ, 10 ਨਟੀ ਹੱਬ ਹੈ ਜੀ, 20-22 ਨੰਬਰ ਇਹਨੂੰ ਬੈਰਿੰਗ ਨੇ। ਲਾਈਟਾਂ ਲੱਗੀਆਂ ਹੋਈਆਂ ਨੇ ਜੀ, ਪਿੱਛੇ ਟਰੱਕ ਵਾਲੀਆਂ ਲਾਈਟਾਂ ਨੇ, ਦੇਖ ਸਕਦੇ ਹੋ। ਇਹਨਾਂ ਦੇ ਵਿੱਚ ਸਾਰੇ ਆਪਸ਼ਨ ਹੁੰਦੇ ਆ ਵੀਰ ਜੀ, ਬ੍ਰੇਕ, ਇੰਡੀਕੇਟਰ, ਪਾਰਕਿੰਗ। ਤੇ ਹਿੱਸਾ ਚੈੱਕ ਕਰੋ ਵੀਰ ਜੀ, ਹਿੱਸਾ ਆਪਣਾ ਫੁੱਲ ਹੈਵੀ ਹੁੰਦਾ ਹੈ ਜੀ, ਰੇਲ ਵਾਲੇ ਤੋਂ ਵੀ ਹੈਵੀ ਹਿੱਸਾ ਹੁੰਦਾ ਹੈ ਵੀਰ ਜੀ, ਦੇਖ ਸਕਦੇ ਹੋ। ਇਹ ਲਠੇ ਦਾ ਹਿੱਸਾ ਹੈ ਜੀ, ਰੇਲ ਵਾਲਾ 5 ਇੰਚੀ ਆਉਂਦਾ ਹੈ, 5.5 ਇੰਚੀ ਹਿੱਸਾ ਹੈ ਵੀਰ ਜੀ। ਫੁੱਲ ਗਰੰਟੀ ਹੈ ਜੀ, ਫੁੱਲ ਮਜ਼ਬੂਤੀ ਦੇ ਨਾਲ ਹਿੱਸਾ ਲਾਇਆ ਹੋਇਆ ਹੈ। ਡਾਲਾ ਬਾਈ ਨੇ ਇਹਦਾ ਨੀਚੇ ਨੂੰ ਵੀ ਖੁੱਲੂਗਾ ਜੀ, ਉੱਪਰ ਨੂੰ ਵੀ ਖੁੱਲੂਗਾ, ਆਹ ਦੇਖ ਸਕਦੇ ਹੋ। ਇਹਨਾਂ ਦੇ ਸਾਰਿਆਂ ਦੇ ਰੇਟ ਦੱਸਦਾ ਵੀਰ ਜੀ ਇੱਕ ਵਾਰ ਤੁਹਾਨੂੰ, ਕਈ ਵੀਰ ਫਿਰ ਕਹਿੰਦੇ ਨੇ ਕਿ ਵੀਰ ਜੀ ਰੇਟ ਵੀ ਪਹਿਲਾਂ ਦੱਸ ਦਿਆ ਕਰੋ। ਇਹਦਾ ਰੇਟ 2,40,000 ਰੁਪਏ ਹੈ ਜੀ, ਵਜਨ ਇਹਦਾ 26 ਪਲੱਸ ਹੈ। ਇਹ 12 ਬਾਈ 6.5 ਆ ਗਿਆ ਵੀਰ ਜੀ, ਇਹਨੂੰ 8 ਇੰਚੀ ਚਾਸੀ ਆ, ਸਿੰਗਲ ਜੈਕ ਹੈ ਜੀ, 30 ਟਨ ਵਾਲਾ, 300 ਕੁਇੰਟਲ ਵਾਲਾ, ਫੁੱਲ ਮੋਡੀਫਾਈਡ ਟ੍ਰੇਲਰ ਹੈ ਜੀ। ਸਾਰਿਆਂ ਦੇ ਹੀ ਬਿੱਡ ਪਲਾਜ਼ਮਾ ਕਟਿੰਗ ਨੇ ਵੀਰ ਜੀ, ਚੈੱਕ ਕਰੋ। ਪਲਾਜ਼ਮਾ ਕਟਿੰਗ ਕਈ ਵੀਰ ਪੁੱਛਦੇ ਨੇ ਇਹਦੀ ਕਿਆ ਪਛਾਣ ਹੈ ਜੀ, ਇਹਦੀ ਇਹ ਪਛਾਣ ਹੈ ਵੀਰ ਜੀ, ਦੇਖ ਸਕਦੇ ਹੋ। ਇਹ ਐਂਗਲ ਲੇਜ਼ਰ ਨਾਲ ਕੱਟ ਲੱਗੇ ਹੋਏ ਹੈ ਜੀ ਇਹਨੂੰ। 12 ਬਾਈ 6.5 ਫੁੱਟ ਟ੍ਰੇਲਰ ਹੈ ਵੀਰ ਜੀ, ਚਾਰੋਂ ਸਾਈਡਾਂ ਦੇ ਇਹਦੀ ਲੁੱਕ ਚੈੱਕ ਕਰਾ ਦਾਂ। 8 ਇੰਚੀ ਚਾਸੀ ਹੈ, 3.5 ਦੇ ਇਹਨੂੰ ਬੱਤੇ ਨੇ ਜੀ। ਜੈਕ 30 ਟਨ ਵਾਲਾ ਹੈ, 6 ਇੰਚੀ ਹੈਵੀ।
2 ਫੁੱਟ ਬਾੜ ਹੈ ਜੀ ਇਹਦੀ, 2.5 ਫੁੱਟ ਵਿੱਡ ਹੈ। ਰੇਟ ਇਹਦਾ 1,90,000 ਰੁਪਏ ਵੀਰ ਜੀ, ਬਾਕੀ ਮੌਕੇ 'ਤੇ ਤੁਹਾਡਾ ਮਾਣ ਤਾਣ ਕਰ ਦਾਂਗੇ। ਜਾਜੀ ਫਰਸ਼ ਹੈ ਜੀ ਇਹਨਾਂ ਸਾਰੇ ਟਰਾਲਿਆਂ ਨੂੰ, ਫਰਸ਼ ਵੀ ਤੁਹਾਨੂੰ ਦਿਖਾਵਾਂਗੇ। ਇਹਦਾ ਡਾਲਾ ਦੇਖੋ ਵੀਰ ਜੀ, ਨੀਚੇ ਨੂੰ ਤਾਂ ਚਲੋ ਖੁੱਲ੍ਹਦਾ ਹੀ ਹੁੰਦਾ, ਉੱਪਰ ਨੂੰ ਵੀ ਖੁੱਲੂਗਾ ਤੇ ਸਾਰਾ ਇੱਕ ਸਾਈਡ ਨੂੰ ਵੀ ਖੁੱਲੂਗਾ। ਤਿੰਨ ਸਾਈਡ ਵਾਲਾ ਡਾਲਾ ਹੈ ਜੀ ਇਹਦਾ। AK47 ਲੱਗੀ ਹੋਈਆਂ ਨੇ। ਇਹ ਵੀ 12 ਬਾਈ 6.5 ਫੁੱਟ ਟ੍ਰੇਲਰ ਹੈ ਜੀ, ਇਹਦੀ ਬਾੜ 2.25 ਫੁੱਟ ਹੈ ਵੀਰ ਜੀ। ਸੇਮ ਮਾਲ ਲੱਗਿਆ ਹੋਇਆ ਜੀ ਦੋਨੋਂ ਟਰਾਲਿਆਂ ਨੂੰ। ਇਹਦਾ ਡਾਲਾ ਦੋ ਫਾੜ ਹੈ ਜੀ ਗਰਾਰੀ ਵਾਲਾ। ਖੋਲ ਕੇ ਤੁਹਾਨੂੰ ਫਰਸ਼ ਵੀ ਚੈੱਕ ਕਰਾ ਦਿੰਦੇ ਆ ਇੱਕ ਅੱਧੇ ਟਰਾਲੇ ਦਾ। ਸਾਰੇ ਟਰਾਲਿਆਂ ਨੂੰ ਫਰਸ਼ ਸੇਮ ਲੱਗੇ ਹੋਏ ਆ ਵੀਰ ਜੀ, ਦੇਖ ਸਕਦੇ ਹੋ ਜਾਜੀ ਫਰਸ਼ ਹੈ। ਕਈ ਵੀਰ ਕਹਿੰਦੇ ਨੇ ਕਿ ਇਹ ਜੰਗ ਜੀ, ਇਹ ਜੰਗ ਨਹੀਂ ਹੁੰਦੀ ਵੀਰ ਜੀ, ਇਹ ਗੱਡੀਆਂ ਦੇ ਵਿੱਚ ਮਾਲ ਆਉਂਦਾ ਹੈ ਜੀ ਜਾਜੀ ਫਰਸ਼। ਇਹ ਜਹਾਜ਼ ਚੋਂ ਉਤਰਿਆ, ਸਮੁੰਦਰੀ ਜਹਾਜ਼ ਚੋਂ ਉਤਰਿਆ ਹੋਇਆ ਮਾਲ ਹੁੰਦਾ ਹੈ ਜੀ। 6 mm ਇਹਦੀ ਮੋਟਾਈ ਹੁੰਦੀ ਹੈ। ਇਹ ਇੱਕ ਦੋ ਗੇੜਾ ਲੱਗਣ ਤੋਂ ਬਾਅਦ ਵੀਰ ਜੀ ਚਿੱਟਾ ਦੁੱਧ ਵਰਗਾ ਫਰਸ਼ ਨਿਕਲ ਜਾਏਗਾ ਜੀ। ਡਾਲਾ ਦੋਨੋਂ ਸਾਈਡ ਨੂੰ ਖੁੱਲ੍ਹਣ ਵਾਲਾ ਹੈ ਵੀਰ ਜੀ। ਆਹ ਹੈਂਡਲ ਹੈ ਜੀ ਆਪਣਾ, ਦੇਖ ਸਕਦੇ ਹੋ ਵੀਰ ਜੀ, AK47 ਲੱਗੀਆਂ ਹੋਈਆਂ ਨੇ। ਇਹ 1,95,000 ਰੁਪਏ ਦਾ ਹੈ ਵੀਰ ਜੀ, ਸਿਰਫ 5,000 ਦਾ ਫਰਕ ਹੈ ਇਹਨੂੰ, ਤਾਂ ਕਿ ਇਹਦੀ ਬਾੜ 2.25 ਫੁੱਟ ਹੈ ਜੀ। ਤੇ ਆਪਣਾ 14-7 ਆ ਗਿਆ 3 ਫੁੱਟ ਵਿੱਡ ਚ ਵੀਰ ਜੀ। ਇਹਦਾ ਰੇਟ ਫੁੱਲ ਮੋਡੀਫਾਈ ਹੈ ਜੀ, ਲਾਈਟਾਂ ਲੱਗੀਆਂ ਹੋਈਆਂ ਨੇ ਸਾਰੇ ਟਰਾਲਿਆਂ ਨੂੰ। ਇਹ 12 ਫੁੱਟਾਂ ਨੂੰ ਲਾਈਟਾਂ ਨਹੀਂ ਹੈਗੀਆਂ ਜੀ, ਬਾਕੀ 13 ਫੁੱਟ 14 ਫੁੱਟ ਨੂੰ ਆਪਾਂ ਲਾਉਂਦੇ ਆ। ਇਹ ਟਰਾਲੇ ਦੀ ਬਾੜ 2.25 ਫੁੱਟ ਹੈ ਜੀ, ਵਿੱਡ 2.5 ਫੁੱਟ 3 ਫੁੱਟ ਹੈ ਇਹਦਾ। ਫੁੱਲ ਹੈਵੀ ਆ, ਮੱਛੀ ਗਾਟਾ ਬਹੁਤ ਲੰਬਾ ਕੀਤਾ ਹੋਇਆ ਵੀਰ ਜੀ, ਜਿਵੇਂ ਮਰਜ਼ੀ ਕਟਾਈ ਕਰਕੇ ਦੇਖੋ, ਟਰੈਕਟਰ ਤੁਹਾਨੂੰ ਦੇ ਦਾਂਗੇ। ਤਰਪਾਲ ਵਾਲਾ ਪਾਈਪ ਲੱਗਿਆ ਹੋਇਆ, ਮੰਜਾ ਲੱਗਿਆ ਹੋਇਆ ਜੀ। ਮੰਜੇ ਨੂੰ ਹਲੇ ਨਮਾਰ ਭਰਨੀ ਰਹਿੰਦੀ ਹੈ ਵੀਰ ਜੀ, ਉਹ ਭਰ ਕੇ ਦੇਵਾਂਗੇ ਤੁਹਾਨੂੰ। ਆਹ ਨਮਾਰ ਇੱਦਾਂ ਭਰੀ ਜਾਊਗੀ ਜੀ, ਦਿਖਾਉਂਦੇ ਆ ਤੁਹਾਨੂੰ। ਇਹ 16 ਫੁੱਟ ਨੂੰ ਭਰੀ ਹੋਈ ਹੈ ਵੀਰ ਜੀ, ਚੈੱਕ ਕਰ ਸਕਦੇ ਹੋ। ਇਹਦਾ ਇਹ ਫਾਇਦਾ ਤੁਸੀਂ ਰੋਟੀ ਪਾਣੀ ਆਪਣਾ ਖੇਤ 'ਚ ਬਹਿ ਕੇ ਖਾ ਸਕਦੇ ਹੋ ਵੀਰ ਜੀ। ਥੋੜ੍ਹਾ ਬਹੁਤਾ ਰੈਸਟ ਕਰਨੀ ਹੋਵੇ, ਇਕੱਲਾ ਬੰਦਾ ਜਿੱਦਾਂ ਮਰਜ਼ੀ ਸੋ ਸਕਦਾ ਹੈ ਜੀ। ਇਹਦੀ ਲੁੱਕ ਚੈੱਕ ਕਰੋ ਵੀਰ ਜੀ, ਇਹਦੀ ਬਾੜ 2.25 ਫੁੱਟ ਹੈ, ਵਿੱਡ 3 ਫੁੱਟ ਹੈ ਜੀ। 10 ਇੰਚੀ ਚਾਸੀ ਹੈ, 4-2 ਦੇ ਬੱਤੇ ਨੇ ਜੀ, ਲਾਈਟਾਂ ਲੱਗੀਆਂ ਹੋਈਆਂ ਨੇ। ਪੌੜੀ ਇੱਕ ਫਰੰਟ 'ਤੇ ਆ ਤੇ ਇੱਕ ਸਾਈਡ 'ਤੇ ਆ, ਵਿੱਡ 'ਤੇ ਵੀ ਪੌੜੀ ਆ, ਨੀਚੇ ਬਾਡੀ 'ਤੇ ਵੀ ਪੌੜੀ ਹੈ। ਦੋ ਫਾੜ ਗਰਾਰੀ ਵਾਲਾ ਡੱਲ ਹੈ ਵੀਰ ਜੀ, ਜਾਜੀ ਫਰਸ਼ ਹੈ, ਫੁੱਲ ਮੋਡੀਫਾਈ ਟ੍ਰੇਲਰ ਹੈ ਜੀ। 2,55,000 ਰੁਪਏ ਰੇਟ ਹੈ, ਬਾਕੀ ਮੌਕੇ 'ਤੇ ਤੁਹਾਡਾ ਮਾਣ ਤਾਣ ਕਰ ਦਾਂਗੇ ਵੀਰ ਜੀ। ਹਿੱਸਾ ਇਹਨੂੰ ਰੇਲ ਵਾਲੇ ਤੋਂ ਵੀ ਹੈਵੀ ਹੈ ਵੀਰ ਜੀ। ਉਹ ਟਰਾਲੇ ਦਾ ਹਿੱਸਾ ਦਿਖਾਇਆ, ਸੇਮ ਹਿੱਸਾ ਹੈ ਜੀ, ਦੇਖੋ ਚੈੱਕ ਕਰ ਸਕਦੇ ਹੋ। ਲੱਠੇ ਦਾ 10 ਨਟੀਆਂ ਹੱਬਾਂ ਨੇ, 20 22 ਨੰਬਰ ਓਰੀਜਨਲ ਬੈਰਿੰਗ ਹੈ ਜੀ, ਸਟੀਲੀ ਹੱਬਾਂ ਨੇ। ਟਾਇਰ 35-40 ਪੈਸੇ ਬੇਦਾਗ ਹੈ। ਨਾ ਟਾਇਰ ਲੈਣੇ ਹੋਣ ਵੀਰ ਜੀ, ਆਪਣੇ ਟਾਇਰ ਪਾਣੇ ਹੋਣ, ਆਪਾਂ ਆਪਣਿਆਂ ਦੇ ਪੈਸੇ ਘੱਟ ਕਰ ਦਾਂਗੇ।
ਦੇਖ ਸਕਦੇ ਹੋ। ਇਹ ਆਪਣਾ 16 ਫੁੱਟ ਆ ਗਿਆ ਵੀਰ ਜੀ। ਮਾਲ ਬਿਲਕੁਲ ਸੇਮ ਹੈ, ਜਿਹੜਾ ਮਾਲ ਇਹ 14 ਫੁੱਟਾਂ ਨੂੰ ਦੱਸਿਆ ਮੈਂ, ਸੇਮ ਮਾਲ ਲੱਗਿਆ ਹੋਇਆ ਜੀ। ਬਾਕੀ ਇਹ ਲੇਜ਼ਰ ਕਟਿੰਗ ਦੀਆਂ ਜਿੱਪਾਂ ਲੱਗੀ ਹੋਈਆਂ ਨੇ, 147 ਲੇਜ਼ਰ ਕਟਿੰਗ ਦੀ ਲੱਗੀ ਹੋਈ ਹੈ ਜੀ। ਆਹ ਹੁੱਕਾਂ ਚੈੱਕ ਕਰ ਸਕਦੇ ਹੋ ਵੀਰ ਜੀ, 3.5 ਇੰਚੀ ਮੋਟੀ ਹੁੱਕਾਂ ਨੇ ਜੀ। ਜੈਕ ਵਾਲੇ ਪੈਪ ਸਾਰੇ ਆਪਾਂ ਨੇ ਸਾਰੇ ਟਰਾਲਿਆਂ ਨੂੰ ਅੰਡਰਗਰਾਉਂਡ ਡੱਬੀ ਲਾ ਕੇ ਪੈਪ ਚੈਨਰ ਦੀ ਕੱਢੇ ਹੋਏ ਹੈ। ਟੋਚਨ ਹੁੱਕਾਂ ਲੱਗੀਆਂ ਹੋਈਆਂ ਨੇ ਸਾਰੇ ਟਰਾਲਿਆਂ ਨੂੰ ਤੇ ਆ ਲੋਕ ਲੱਗੇ ਹੋਏ ਆ ਜੀ। ਇਹਦੀ ਬਾੜ 2.25 ਫੁੱਟ ਹੈ ਜੀ, ਬਿੱਡ ਇਹਦਾ 2.5 ਫੁੱਟ ਹੈ, ਉਹ 14 ਫੁੱਟ ਇਹਦਾ 3 ਫੁੱਟ ਸੀ ਵੀਰ ਜੀ। ਬਾਕੀ ਆਪਣੀ ਮਰਜ਼ੀ ਨਾਲ 2.5 ਫੁੱਟ, 3 ਫੁੱਟ, 4 ਫੁੱਟ ਜਿੰਨਾ ਮਰਜ਼ੀ ਤੁਸੀਂ ਕਰਾ ਸਕਦੇ ਹੋ। ਕਿਸੇ ਵੀਰ ਨੇ ਹੋਰ ਕੋਈ ਡਿਜ਼ਾਈਨਿੰਗ ਚਾਹੀਦੀ ਹੋਵੇ, ਕੁਝ ਚੇਂਜ ਕਰਾਉਣਾ ਹੋਵੇ, ਉਹ ਆਪਾਂ ਹਫਤੇ ਦੇ ਵਿੱਚ ਰੈਡੀ ਕਰ ਦਾਂਗੇ ਵੀਰ ਜੀ। ਜਿੱਦਾਂ ਦਾ ਮਰਜ਼ੀ ਮਾਡਲ ਤੁਸੀਂ ਆਪਾਂ ਨੂੰ ਆਰਡਰ ਕਰ ਸਕਦੇ ਹੋ, ਇੱਕ ਹਫਤੇ ਦੇ ਵਿੱਚ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਕਲਰ ਆਪਣੀ ਪਸੰਦ ਦਾ ਤੁਸੀਂ ਦੱਸ ਸਕਦੇ ਹੋ। ਇਹਦਾ ਰੇਟ ਵੀਰ ਜੀ 2,80,000 ਰੁਪਏ ਹੈ ਜੀ 16 ਫੁੱਟੇ ਦਾ। ਤੇ ਇੱਕ ਵਾਰ ਵੀਰ ਜੀ ਫਿਨਿਸ਼ਿੰਗ ਚੈੱਕ ਕਰੋ ਜੀ ਟਰਾਲਿਆਂ ਦੀ ਆਪਣੇ ਦੀ। ਫੁੱਲ ਵੀਰ ਜੀ ਗ੍ਰਾਈਂਡਰ ਵੱਜਿਆ ਹੁੰਦਾ ਹੈ ਜੀ ਇਹਨੂੰ, ਫਿਰ ਉਸ ਤੋਂ ਬਾਅਦ ਪੱਟੀ ਭਰੀ ਜਾਂਦੀ ਹੈ ਜੀ ਸਫਾਈ ਦੇਣ ਵਾਸਤੇ, ਤੇ ਫਿਰ ਪ੍ਰਾਈਮਰ ਵੱਜਦਾ, ਉਸ ਤੋਂ ਬਾਅਦ ਪੇਂਟ ਹੁੰਦਾ ਹੈ ਜੀ। ਆਪਣੀ ਗੱਡੀ ਦੇ ਹੱਥ ਫੇਰ ਕੇ ਦੇਖੋ, ਟਰੈਕਟਰ ਤੇ ਫੇਰ ਕੇ ਦੇਖੋ ਤੇ ਟਰਾਲੇ ਤੇ ਫੇਰ ਕੇ ਦੇਖੋ, ਸੇਮ ਲੱਗੇਗਾ ਵੀਰ ਜੀ। ਪੇਂਟ ਦੀ ਕੁਆਲਿਟੀ ਦਾ ਪਤਾ ਲੱਗ ਜਾਏਗਾ ਤੁਹਾਨੂੰ। ਆਹ ਆਪਣਾ ਮਾਰਕਾ ਹੋ ਗਿਆ ਜੀ MEW। MEW trolley ਭਰ ਕੇ ਤੁਸੀਂ ਕਿਤੇ ਵੀ ਸਰਚ ਮਾਰ ਸਕਦੇ ਹੋ। M ਤੋਂ ਮੋਹਨ ਹੈ ਜੀ, E ਤੋਂ ਇੰਟਰਪ੍ਰਾਈਜ਼ ਹੈ, W ਤੋਂ ਵਰਕਸ਼ਾਪ ਹੈ। MoHAN enterprise workshop Ambala. 2,80,000 ਰੁਪਏ ਰੇਟ ਹੈ ਵੀਰ ਜੀ। ਇੱਕ ਵਾਰ ਤੁਹਾਨੂੰ ਸਾਰਿਆਂ ਦਾ ਦੁਬਾਰਾ ਰੇਟ ਦੱਸ ਦਿੰਦੇ ਆ ਜੀ। ਇਹ 16 ਫੁੱਟ ਤੋਂ ਸਟਾਰਟ ਕਰਦੇ ਹਾਂ। 2,80,000 ਰੁਪਏ ਰੇਟ ਹੈ ਵੀਰ ਜੀ। ਵਜਨ 31 ਕੁਇੰਟਲ ਹੈ ਜੀ, 31 ਪਲੱਸ ਹੈ। 14 ਫੁੱਟੇ ਦਾ ਵਜਨ 28 ਕੁਇੰਟਲ ਹੈ ਜੀ। 3 ਫੁੱਟਾ ਬਿੱਡ ਹੈ। ਇਹਦਾ ਰੇਟ 2,55,000 ਰੁਪਏ। ਉਹਦਾ ਵਜਨ 22 ਕੁਇੰਟਲ ਹੈ ਜੀ, ਰੇਟ 1,95,000 ਰੁਪਏ। ਇਹਦਾ ਵਜਨ 21 ਕੁਇੰਟਲ ਹੈ ਜੀ, ਰੇਟ 1,90,000 ਰੁਪਏ। ਇਹਦਾ ਵਜਨ 26-27 ਕੁਇੰਟਲ ਹੈ ਜੀ, ਰੇਟ 2,40,000 ਰੁਪਏ। ਤੇ ਇੱਕ ਪਿੱਛੇ ਟਰਾਲਾ ਖੜਾ ਹੈ ਵੀਰ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ। 13 ਫੁੱਟ, ਇਹ ਵੀ ਆਗਰੇ ਦੇ ਵਿੱਚ ਜਾਣਾ ਹੈ ਜੀ। ਬਾਈ ਨੇ ਦੇਖੋ ਆਰਡਰ ਤੇ ਤਿਆਰ ਕਰਾਇਆ ਹੋਇਆ ਖੜਾ ਹੈ, ਫੁੱਲ ਹੈਵੀ ਦੇ ਵਿੱਚ ਰੈਡੀ ਕਰਾਇਆ ਬਾਈ ਨੇ। 24-25 ਕੁਇੰਟਲ ਦਾ ਟਰਾਲਾ ਹੈ ਜੀ। ਹੁੱਕ ਚੈੱਕ ਕਰੋ, 4 ਇੰਚੀ ਮੋਟੀ ਹੁੱਕ ਹੈ। ਮੱਛੀ ਗਾਟਾ ਵੱਧ ਤੋਂ ਵੱਧ ਲੰਬਾ ਕੀਤਾ ਹੋਇਆ, ਟਰੈਕਟਰ ਦੇ ਟਾਇਰਾਂ ਦੇ ਵਿੱਚ ਨਾ ਫਸੇ। ਬਾਈ ਨੇ ਬਿੱਡ ਨਹੀਂ ਲਵਾਇਆ, ਬਿੱਡ ਦੀ ਲੋੜ ਨਹੀਂ ਜੀ। 2,10,000 ਰੁਪਏ ਦੇ ਵਿੱਚ 13 ਬਾਏ 7 ਫੁੱਟ ਸਾਈਜ਼ ਹੈ, ਰੈਡੀ ਕਰਕੇ ਦਿੱਤਾ। ਲੋਈ ਵੀ ਲਾਣੇ ਵਾਲੇ ਨੂੰ। ਡਾਲਾ ਇਹਦਾ ਦੋ ਫੜ ਕਰਾਇਆ ਬਾਈ ਨੇ ਆਪਣੀ ਮਰਜ਼ੀ ਨਾਲ।
ਅੰਬਾਲੇ ਸ਼ਹਿਰ ਵੀਰ ਜੀ ਆਪਣੀ ਵਰਕਸ਼ਾਪ ਹੈ, MoHAN enterprise trolley agriculture Ambala, Bhewe road ਤੇ। ਮੋਬਾਈਲ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੰਦੇ ਹਾਂ, 70277 ਦੁਬਾਰਾ 77181, 70277 ਦੁਬਾਰਾ 77181। ਇਸ ਨੰਬਰ 'ਤੇ ਫੋਨ ਕਰਕੇ ਵੀਰ ਜੀ ਤੁਸੀਂ ਆਪਣੇ ਕੋਲ ਕਦੇ ਵੀ ਪਹੁੰਚ ਸਕਦੇ ਹੋ। ਜੇ ਕੁਛ ਦੱਸਣਾ ਰਹਿ ਜੇ ਵੀਡੀਓ ਦੇ ਵਿੱਚ, ਫੋਨ ਕਰਕੇ WhatsApp 'ਤੇ ਫੋਟੋਆਂ ਮੰਗਾ ਸਕਦੇ ਹੋ ਅਤੇ ਵੀਡੀਓ ਮੰਗਾ ਸਕਦੇ ਹੋ ਟਰਾਲਿਆਂ ਦੀ, ਕੋਈ ਵੀ ਸਾਈਜ਼ ਦੀ, ਜੋ ਮਰਜ਼ੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਕਈ ਵਾਰ ਵੀਰ ਜੀ ਬਿਜ਼ੀ ਹੁੰਦੇ ਆ, ਦੁਕਾਨ 'ਤੇ ਕਸਟਮਰ ਬੈਠੇ ਹੁੰਦੇ ਆ, ਫੋਨ ਨਹੀਂ ਚੱਕ ਹੁੰਦਾ, ਤੁਸੀਂ WhatsApp 'ਤੇ ਮੈਸੇਜ ਕਰ ਦਿਆ ਕਰੋ, ਆਪਾਂ ਦੇਖ ਕੇ ਤੁਹਾਨੂੰ ਬੈਕ ਕਾਲ ਕਰਾਂਗੇ ਉਸੇ ਟਾਈਮ। ਬਾਕੀ ਕਈ ਵੀਰ ਵਿਚਾਰੇ ਜਿਹੜੇ ਦੂਰ ਤੋਂ ਆਉਂਦੇ ਆ, ਮਹਾਰਾਸ਼ਟਰ, MP, Gujarat, Madhya Pradesh, UP, Himachal, Una, Uttarakhand, ਇਹ ਬਾਈਆਂ ਵਾਸਤੇ ਆਪਾਂ ਨੇ ਰਹਿਣ ਦਾ ਦੇਖ ਸਕਦੇ ਹੋ ਕੰਮ ਚੱਲ ਰਿਹਾ, ਪੂਰਾ ਪ੍ਰਬੰਧ ਹੈ ਵੀਰ ਜੀ। ਜਦ ਮਰਜ਼ੀ ਤੁਸੀਂ ਆਪਣੇ ਕੋਲ ਪਹੁੰਚ ਸਕਦੇ ਹੋ, ਇੱਕ ਦਿਨ ਰਹੋ, 2 ਦਿਨ ਰਹੋ, ਕੋਲ ਬੈਠ ਕੇ ਟਰਾਲਾ ਤਿਆਰ ਕਰਾਓ। ਅਤੇ ਵੀਡੀਓ ਨੂੰ ਵੀਰ ਜੀ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਅਤੇ ਲਾਈਕ ਕਰਿਓ, ਸ਼ੇਅਰ ਦੱਬ ਕੇ ਕਰਿਓ, ਤਾਂ ਕਿ ਵੀਡੀਓ ਬਣਾਉਣ ਦੇ ਵਿੱਚ ਵੀਰ ਜੀ ਬਹੁਤ ਮਿਹਨਤ ਲੱਗਦੀ ਆ। ਆਪਾਂ ਕਈ ਵਾਰ ਵੀਡੀਓ ਇਸ ਕਰਕੇ ਵੀ ਨਹੀਂ ਬਣਾਉਂਦੇ ਤਾਂ ਕਿ ਔਡਰ ਨਹੀਂ ਸਾਂਭਦੇ ਵੀਰ ਜੀ। ਆਪਣੇ ਕੋਲ ਹਰ ਰੋਜ਼ 2 ਪੀਸ ਰੈਡੀ ਹੋ ਰਹੇ ਆ ਜੀ, ਪਰ ਔਡਰ ਨਹੀਂ ਸਾਂਭਦੇ, ਇਸ ਕਰਕੇ ਗਾਹਕ ਵੀ ਸਾਂਭਣਾ ਪੈਂਦਾ ਜੇ ਵੀਡੀਓ ਪਾਉਂਦੇ ਆ ਆਪਾਂ। ਵੀਡੀਓ ਵੀਰ ਜੀ ਮਹੀਨੇ ਦੇ ਵਿੱਚ 2-4 ਹੀ ਵੀਡੀਓ ਪਾਉਂਦੇ ਆ ਆਪਾਂ, ਪਾਉਣ ਨੂੰ ਆਪਾਂ ਹਰ ਰੋਜ਼ 2 ਪੀਸਾਂ ਦੀ ਵੀਡੀਓ ਪਾ ਸਕਦੇ ਹਾਂ। ਬਾਕੀ ਇੱਕ ਤੁਸੀਂ ਆਪਣੇ YouTube channel 'ਤੇ ਡਿਫਰੈਂਟ ਡਿਫਰੈਂਟ ਮਾਡਲ ਤਾਂ ਦੇਖੇ ਹੀ ਆ ਵੀਰ ਜੀ। ਇੱਕ ਮਾਡਲ ਤੁਹਾਨੂੰ 2 ਦਿਨ ਤੱਕ ਆਪਾਂ 18 18.5 ਫੁੱਟ ਰੈਡੀ ਹੋ ਰਿਹਾ, ਉਹ ਦਿਖਾਵਾਂਗੇ। ਸਾਰਿਆਂ ਨਾਲੋਂ ਅਲੱਗ ਟ੍ਰੇਲਰ ਹੋਏਗਾ ਵੀਰ ਜੀ। ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।